ਹਾਂਜੀ।
ਜਦੋਂ ਤੁਹਾਡਾ ਉਹਨਾਂ ਨੇ ਇਹ ਬਰਸਟ ਬਰਸਟ ਦੀ ਇਹਦਾ ਰਸੌਲੀ ਦਾ ਟੈਸਟ ਕਰਤਾ,
ਹਾਂਜੀ।
ਤੇ ਉਦੋਂ ਬਾਅਦ ਚ ਕੀ ਕਹਿੰਦੇ ਵੀ ਕੈਂਸਰ ਵੀ ਹੋ ਸਕਦਾ ਹੈ?
ਉਹ ਹਾਂਜੀ, ਉਹ ਲੇਡੀ ਡਾਕਟਰ ਨੇ ਤਾਂ ਬਹੁਤ ਜ਼ਿਆਦਾ ਡਰਾਇਆ। ਫਿਰ ਕਹਿੰਦੇ ਉਹ ਕੋਈ ਉਹਨਾਂ ਦਾ ਕੋਈ ਸਰਜਨ ਹੋਊਗਾ, ਕਹਿੰਦੇ ਉਹਨਾਂ ਕੋਲ ਚਲੇ ਜਾਓ ਤੁਸੀਂ ਇੱਕ ਵਾਰ। ਤੇ ਮੈਂ ਉਹਨਾਂ ਦੇ ਕਹਿਣ ਤੇ ਉਹ ਸਰਜਨ ਕੋਲ ਨਹੀਂ ਗਈ। ਤੇ ਇੱਕ ਸਾਡੇ ਇੱਥੇ ਹੋਰ ਸਰਜਨ ਮਤਲਬ ਕਾਫੀ ਜ਼ਿਆਦਾ ਫੇਮਸ ਆ, ਆਪਰੇਸ਼ਨ ਵਗੈਰਾ ਜ਼ਿਆਦਾ ਉਹੀ ਕਰਦੇ ਆ ਐਨਐਸ।
ਹੂੰ। ਉਹ ਕੀ ਕਹਿੰਦਾ?
ਉਹਨਾਂ ਨੇ ਉਹ ਕਹਿੰਦੇ ਕੋਈ ਨਹੀਂ, ਇਹ ਨਾਰਮਲ ਚੀਜ਼ ਹੈ, ਕੋਈ ਚੀਜ਼ ਜੰਮੀ ਆ ਤੇ ਤੁਸੀਂ।
ਇਹ ਮੈਂ ਤੈਨੂੰ ਇੱਕ ਗੱਲ ਦੱਸਾਂ ਕੁੜੀਏ, ਬਟਾਲੇ ਰਹਿੰਦੇ ਹੋ ਤੁਸੀਂ?
ਹਾਂਜੀ।
ਇਹ ਸਾਰੇ ਚੋਰ ਨੇ। ਤੇਰੇ ਜਿਹੜੀ ਇਹ ਗੱਠ ਹੈ, ਇਹ ਨੋਰਮਲ ਹੈ।
ਹਾਂ।
ਇਹਨੂੰ ਹਰੇਕ ਸਾਲ ਬਾਅਦ ਛੇ ਸੌ ਰੁਪਏ ਦੀ ਮੈਮੋਗ੍ਰਾਫੀ ਕਰਾ ਕੇ ਕਲੀਅਰ ਕਰਨਾ ਹੁੰਦਾ ਵੀ ਇਹਦਾ ਇੱਕ ਡੋ ਉਹ ਤਾਂ ਨਹੀਂ ਵੱਧਦੀ।
ਅੱਛਾ। ਹਾਂਜੀ।
ਇੱਕ ਇਹਦਾ ਟੈਸਟ ਹੁੰਦਾ B R E D S, ਵੀ ਉਹ ਵਧਿਆ ਹੋਇਆ ਤਾਂ ਨਹੀਂ ਹੈਗਾ।
ਅੱਛਾ। ਅੱਛਾ।
ਪਰ ਇਹ ਕੋਈ ਕੈਂਸਰ ਨਹੀਂ ਹੈਗਾ ਜਿਹੜੀ ਗੱਠ ਹੈ ਤੇਰੇ, ਇਹ ਤੇਰੀ ਰਿਪੋਰਟ 'ਚ ਲਿਖਿਆ ਹੋਇਆ।
ਆ ਉਹਨਾਂ ਨੇ ਬੜਾ ਜ਼ਿਆਦਾ ਡਰਾਇਆ ਮੈਨੂੰ। ਤੁਸੀਂ ਮੰਨੋ ਕਿ ਮੈਂ ਦੋ ਦਿਨ ਰੋਟੀ ਨਹੀਂ ਖਾਧੀ ਟੈਨਸ਼ਨ ਨਾਲ, ਮੈਂ ਰੋਈ ਗਈ, ਰੋਈ ਗਈ, ਮੈਨੂੰ ਸਮਝ ਨਹੀਂ ਆਈ ਕੁਛ ਵੀ।
ਕੁਛ ਨਹੀਂ, ਤੂੰ ਮੈਨੂੰ ਫੋਨ ਕਰ ਲੈਣਾ ਸੀਗਾ ਜਦੀ। ਪਾਗਲ।
ਉਹ ਮੈਂ ਤੁਹਾਡਾ ਨੰਬਰ ਹੀ ਨਹੀਂ ਮਿਲਦਾ ਪਿਆ, ਬੜੀ ਮੁਸ਼ਕਲ ਨਾਲ ਕਮੈਂਟਾਂ ਵਿੱਚ ਲੱਭਿਆ, ਕਿੰਨੀਆਂ ਸਾਰੀਆਂ ਵੀਡੀਓਜ਼ ਦੇਖ ਕੇ ਨਾ ਉਹਦੇ ਵਿੱਚੋਂ।
ਰੋਜ਼ ਤਾਂ ਕਮੈਂਟਾਂ 'ਚ ਮੈਂ ਨੰਬਰ ਦਿੰਦਾ ਕੁੜੀਏ, ਕੀ ਗੱਲ ਹੈ ਇਹ? ਚੱਲ ਜੇ ਹੁਣ ਘਬਰਾਉਣਾ ਨਹੀਂ ਹੈਗਾ ਮੇਰਾ ਪੁੱਤ, ਕੁਛ ਨਹੀਂ ਹੈਗਾ, ਇਹ ਰਿਪੋਰਟ 'ਚ ਮੈਂ ਦੇਖ ਲਈ।
ਹਾਂਜੀ। ਤੇ ਮੈਨੂੰ ਇਹ ਦੱਸੋ ਕਿ ਜਿਵੇਂ ਡਾਕਟਰ ਨੇ ਕਿਹਾ, ਸਰਜਨ ਨੇ, ਈਵਨ ਚਾਰ ਸੌ ਦੀ ਕੈਪਸੂਲ ਕਹਿੰਦੇ ਖਾਓ ਤੁਸੀਂ ਤਿੰਨ ਮਹੀਨੇ ਤੇ ਪੰਦਰਾਂ ਦਿਨਾਂ ਬਾਅਦ ਚੈੱਕ ਟੈਸਟ ਕਰਵਾ ਲਿਓ ਆਹੀ ਦੁਬਾਰਾ, ਤੇ ਮਤਲਬ ਘੁਲ ਗਈ ਹੋਊਗੀ ਉਦੋਂ ਤੱਕ।
ਉਹ ਕਿਧਰੇ ਨਹੀਂ ਘੁਲਦੀ ਘਲਦੀ ਇਹ, ਨਾ ਇਹ ਵਧੇ। ਇਹ ਤੇਰੇ ਨਾਰਮਲ ਗੱਠ ਹੈ, ਸਾਲ 'ਚ ਨਿਗਾਹ 'ਚ ਰੱਖਣੀ ਪੈਂਦੀ ਹੁੰਦੀ ਹੈ।
ਹਾਂਜੀ। ਅੱਛਾ।
ਇਹ ਇਹਦੀ ਮੈਮੋਗ੍ਰਾਫੀ ਸਹੀ ਕਰਾਓ ਪਹਿਲਾਂ।
ਉਹ ਠੀਕ ਆ।
ਆਮ ਡਾਕਟਰ ਕੋਲੇ ਜਾ ਕੇ ਕਿਸੇ ਵੀ ਲੈਬ 'ਚ ਕਹਿ ਵੀ ਕੱਲੀ ਮੈਮੋਗ੍ਰਾਫੀ ਕਰਨੀ ਆ, ਉਹ ਮੈਨੂੰ ਭੇਜੋ ਕਰਾ ਕੇ।
ਹਾਂਜੀ। ਠੀਕ ਆ।
ਛੇ ਸੌ ਰੁਪਏ ਵਾਲੀ ਕਹ ਕੱਲੀ ਮੈਮੋਗ੍ਰਾਫੀ ਕਰਾਉਣੀ ਆ, ਛੇ ਸੱਤ ਸੌ ਰੁਪਏ ਵਾਲੀ।
ਠੀਕ ਆ।
ਬਸ ਆਪਦੇ ਕੈਪਸੂਲ ਖਾ, ਪੰਦਰਾਂ ਦਿਨ ਬਾਅਦ ਉਹ ਮੈਮੋਗ੍ਰਾਫੀ ਕਰਾ ਕੇ ਮੈਨੂੰ ਭੇਜੀ ਪੁੱਤ, ਮੈਂ ਡਾਕਟਰ ਨੂੰ ਪੁੱਛ ਲੂੰਗਾ।
ਹਾਂਜੀ। ਤੇ ਉਹ- ਉਹ ਮੇਰੀ ਗੱਲ ਸੁਣੋ, ਮਤਲਬ ਜਿਵੇਂ ਈਵਨ ਚਾਰ ਸੌ ਦੀ ਕੈਪਸੂਲ ਰੈਗੂਲਰ ਰੱਖਾਂ ਕਿ ਜਾਂ ਬੰਦ ਕਰ ਦਵਾਂ, ਕੀ ਕਰਾਂ?
ਉਹ ਖਾ ਲੈ, ਖਾ ਲੈ, ਚੱਲ ਜਿਹੜੇ ਦੇ ਤੇ ਹੁਣ ਖਾ ਲੈ, ਪੰਦਰਾਂ ਵੀਹ ਦਿਨ ਖਾ ਲੈ, ਉਦੋਂ ਬਾਅਦ ਚ ਮੈਮੋਗ੍ਰਾਫੀ ਨਾਰਮਲ ਕਰਾ।
ਹਾਂਜੀ। ਠੀਕ ਆ। ਇਹ ਗੱਠ ਘੁਲ ਨਹੀਂ ਘੁਲਦੀ ਹੁੰਦੀ?
ਉਹ ਇਹ ਘੁਲਦੀ ਨਹੀਂ ਹੁੰਦੀ ਹੈਗੀ, ਇਹ ਜਿਹਦੇ ਹੋ ਜਾਵੇ ਕਈ ਵਾਰੀ ਘੁਲ ਵੀ ਜਾਂਦੀ ਹੈ।
ਹਾਂਜੀ।
ਇਹ ਹਾਂ, ਵਿਆਹ ਹੋਇਆ ਵਾ ਤੁਹਾਡਾ?
ਨਹੀਂ, ਅਨਮੈਰਿਡ ਆ ਮੈਂ ਤਾਂ।
ਨਹੀਂ ਨਹੀਂ, ਕੁਛ ਨਹੀਂ ਹੁੰਦਾ ਹੈਗਾ, ਘੁਲ ਵੀ ਜਾਂਦੀ ਹੈ ਇਹ, ਪਰ ਇਹਦੀ ਟੈਨਸ਼ਨ ਲੈਣ ਦੀ ਲੋੜ ਨਹੀਂ।
ਹਾਂਜੀ।
ਇਹਦੀ ਆਮ ਨਾਰਮਲ ਮੈਮੋਗ੍ਰਾਫੀ ਕਰਾ ਕੇ ਉਹਦੀ ਰਿਪੋਰਟ ਭੇਜੀ ਪੁੱਤ ਮੈਨੂੰ।
ਠੀਕ ਆ, thank you.
Okay, ਚਿੰਤਾ ਨਹੀਂ ਕਰਨੀ, ਮੈਂ ਬੈਠਾ।
ਠੀਕ ਆ।
ਇੱਥੇ ਬੁਲਾ ਲੂੰ ਤੈਨੂੰ ਚੰਡੀਗੜ੍ਹ, ਜਮੀ ਚਿੰਤਾ ਨਾ ਕਰ।
ਠੀਕ ਆ।
ਮੇਰੇ ਕਹਿੰਦੇ ਚਾਹੇ ਸੋਮਵਾਰ ਨੂੰ ਆ ਜੀ, ਤੈਨੂੰ ਦਿਖਾ ਦੂੰ, ਰੋਣਾ ਨਹੀਂ ਹੈਗਾ।
ਠੀਕ।